ਦੁਨੀਆ ਭਰ ਦੇ ਵਿੱਚ ਅਸੀਂ ਵਿਜ਼ੀਬਲ ਮਿਨੋਰਟੀ ਮੰਨੇ ਜਾਂਦੇ ਹਾਂ, ਅਸੀਂ ਪਛਾਣੇ ਜਾਂਦੇ ਹਾਂ। ਅਸੀਂ ਬੇਸ਼ੱਕ ਮਿਨੋਰਟੀ ਹੈਗੇ ਹਾਂ, ਪਰ ਅਸੀਂ ਪਛਾਣੇ ਜਾਂਦੇ ਹਾਂ ਕਿ ਅਸੀਂ ਸਿੱਖ ਧਰਮ ਨਾਲ, ਸਿੱਖ ਜਾਤੀ ਨਾਲ ਸੰਬੰਧ ਰੱਖਦੇ ਹਾਂ।
ਪੰਜਾਬ ਸਰਕਾਰ ਦੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਯੋਜਨਾ 245 ਕਰੋੜ ਰੁਪਏ ਕੀਤੇ ਗਏ ਜਾਰੀ ਤਾਂ ਜੋ ਅਨੁਸੂਚਿਤ ਜਾਤੀ ਦੇ ਵਿਦਿਆਰਥੀਆਂ ਨੂੰ ਮਿਲ ਸਕੇ ਉੱਚ ਪੱਧਰੀ ਸਿੱਖਿਆ।
ਮੈਨੂੰ ਇਹ ਸਕਾਲਰਸ਼ਿਪ ਨਾ ਮਿਲਦੀ ਤਾਂ ਸ਼ਾਇਦ ਮੈਂ ਆਪਣੀ ਪੜ੍ਹਾਈ ਜਾਰੀ ਨਾ ਰੱਖ ਪਾਉਂਦੀ।
2,31,000 ਵਿਦਿਆਰਥੀ ਕੀਤੇ ਗਏ ਰਜਿਸਟਰ, ਜਿਨ੍ਹਾਂ ਨੂੰ ਹੁਣ ਤੱਕ 92 ਕਰੋੜ ਰੁਪਈਆਂ ਦੀ ਮਦਦ ਦਿੱਤੀ ਗਈ।
ਜੇ ਮੈਨੂੰ ਇਹ ਸਕਾਲਰਸ਼ਿਪ ਨਾ ਮਿਲਦੀ ਤਾਂ ਮੈਂ ਸੋਚ ਵੀ ਨਹੀਂ ਸਕਦਾ ਸੀ ਮੈਂ ਇੰਨਾ ਵੱਡਾ ਕੋਰਸ ਅਫੋਰਡ ਕਰ ਪਾਊਂਗਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਿਰੰਤਰ ਯਤਨਾਂ ਸਦਕਾ ਪੰਜਾਬ ਬਣ ਰਿਹਾ ਹੈ ਰੰਗਲਾ ਪੰਜਾਬ।
ਇਹਦੇ ਬਾਵਜੂਦ ਉਸ ਮੁਲਕ ਦੇ ਅੰਦਰ ਸਾਡੀ ਐਕਸੈਪਟੈਂਸ ਕਿਵੇਂ ਦੀ ਹੈ? ਸਰਕਾਰ ਸਾਨੂੰ ਕਿਵੇਂ ਵੇਖਦੀ ਹੈ? ਕੀ ਉੱਥੇ ਕੋਈ ਰੇਸਿਜ਼ਮ ਦਾ ਰੱਤੀ ਭਰ ਵੀ ਕਣ ਹੈਗਾ, ਜਾਂ ਪਿਛਲੇ ਸਮੇਂ ਦੇ ਦੌਰਾਨ ਤੁਸੀਂ ਕਿਸ ਤਰ੍ਹਾਂ ਦੀ ਟਰਾਂਸਫਰਮੇਸ਼ਨ ਵੇਖੀ ਹੈ ਸਰਕਾਰ ਦੀ ਸਾਡੀ ਕਮਿਊਨਿਟੀ ਦੇ ਪ੍ਰਤੀ?
ਦੇਖੋ ਜੀ, ਇਹ ਸਟੈਪ ਬਾਈ ਸਟੈਪ ਜਿਹੜੀ ਆ ਬਹੁਤ ਜ਼ਿਆਦਾ ਇੰਪਰੂਵ ਹੋਈ ਹੈ ਨਿਊਜ਼ੀਲੈਂਡ ਦੇ ਵਿੱਚ। ਔਰ ਅਸੀਂ ਉਹ ਦਿਨ ਕਿ ਜਦੋਂ ਇੱਕ MP ਵੀ ਗੁਰਦੁਆਰਾ ਸਾਹਿਬ ਦੇ ਵਿੱਚ ਵਿਜ਼ਿਟ ਨਹੀਂ ਕਰਦਾ ਹੁੰਦਾ ਸੀ, ਉਹ ਦਿਨ ਵੀ ਅਸੀਂ ਆਪਣੇ ਅੱਖਾਂ ਨਾਲ ਦੇਖੇ। 120 ਐਮਪੀਆਂ ਨੂੰ ਜਿਹੜਾ ਉਹ ਇਨਵੀਟੇਸ਼ਨ ਪਾਇਆ ਜਾਂਦਾ ਸੀ, ਇੱਕ ਵੀ MP ਨਹੀਂ ਸੀ ਆਉਂਦਾ।
ਤੇ ਹੁਣ ਪ੍ਰਧਾਨ ਮੰਤਰੀ ਵੀ ਆਉਂਦਾ।
ਹੁਣ ਤੁਸੀਂ ਇਹੋ ਜਿਹਾ ਸਮਾਂ ਵੀ ਸੀ ਕਿ ਮੈਂ ਇੱਕ ਵਾਰ, ਮੈਨੂੰ ਮਜ਼ਾਕ ਵਾਲੀ ਗੱਲ ਹੈ ਕਿ ਮੈਂ ਪ੍ਰਾਈਮ ਮਿਨਿਸਟਰ ਨੂੰ ਈਮੇਲ ਕੀਤੀ, ਮਹੀਨਾ ਹੋ ਗਿਆ ਰਿਸਪੌਂਡ ਨਾ ਆਇਆ, ਤੇ ਮੈਂ ਉਹਨੂੰ ਫਿਰ ਈਮੇਲ ਕੀਤੀ ਦੁਬਾਰਾ ਕਿ ਨੈਕਸਟ ਵੀਕਐਂਡ ਦਾ ਤੈਨੂੰ ਇਨਵੀਟੇਸ਼ਨ ਭੇਜਿਆ ਸੀ, ਰਿਸਪੌਂਸ ਨਹੀਂ ਆਈ, ਜੇ ਤੁਸੀਂ ਕੱਲ੍ਹ ਤੱਕ ਕਨਫਰਮ ਨਹੀਂ ਕੀਤਾ ਤਾਂ ਅਸੀਂ ਆਪੋਜੀਸ਼ਨ ਲੀਡਰ ਨੂੰ ਲੈ ਆਈਏ। ਤਾਂ ਉਹਦਾ ਵਾਪਸ ਮੈਨੂੰ 2 ਘੰਟੇ 'ਚ ਆ ਗਿਆ ਸੀ ਵਾਪਸ, ਨਹੀਂ ਨਹੀਂ, ਮੈਂ ਕਨਫਰਮ ਹੈ, ਮੈਂ ਪਹੁੰਚੂ। ਹਾਂਜੀ, ਕਿਉਂਕਿ ਮੈਂ ਉਹੀ ਗੱਲ ਕਰਦਾ ਕਿ ਜਦੋਂ ਤੁਸੀਂ ਆਪਣੇ ਕੰਮਾਂ ਵਾਸਤੇ ਗੱਲ ਕਰਦੇ ਕਰਦੇ ਜਦੋਂ ਕਮਿਊਨਿਟੀ ਦੇ ਕੰਮਾਂ ਵਾਸਤੇ ਕੁਤਾਹੀ ਨਹੀਂ ਕਰਦੇ। ਹੁਣ ਜੇ ਕੋਈ ਕਵੇ ਇਮੀਗ੍ਰੇਸ਼ਨ ਦਾ, ਮੇਰੇ ਨਾਲ ਕੋਈ ਇਮੀਗ੍ਰੇਸ਼ਨ ਦਾ ਮੈਟਰ ਰਹਿ ਵੀ ਨਹੀਂ ਗਿਆ, ਮੇਰੀ ਸਾਰੀ ਫੈਮਿਲੀ ਉੱਥੇ ਹੈ ਜੀ। ਪਰ ਜਦੋਂ ਕੋਈ ਪਾਲਿਸੀ ਨਿਕਲਦੀ ਹੈ ਤਾਂ ਸਾਨੂੰ ਇਗਨੋਰ ਕੀਤਾ ਜਾਂਦਾ, ਮੰਨ ਲਓ ਇੰਡੀਅਨ ਕਮਿਊਨਿਟੀ ਨੂੰ ਜਾਂ ਬਾਕੀ ਵਾਈਡਰ ਕਮਿਊਨਿਟੀ, ਏਸ਼ੀਅਨ ਕਮਿਊਨਿਟੀ ਨੂੰ ਕਹਿ ਲਓ, ਤਾਂ ਇੱਕਦਮ ਜਿੱਦਾਂ ਇੱਦਾਂ ਲੱਗਦਾ ਕਿ ਨਹੀਂ, ਇਹ ਸਾਡੇ ਨਾਲ, ਇਹ ਸਾਨੂੰ ਦੇਖਣਾ ਚਾਹੁੰਦੇ ਆ ਕਿ ਅਸੀਂ ਇਕੱਠੇ ਹੈਗੇ ਕਿ ਨਹੀਂ ਹੈਗੇ। ਫਿਰ ਉਦੋਂ ਜੀ ਕਰਦਾ ਕਿ ਇੱਕ ਵਾਰ ਲੜੀਏ ਇਹਨਾਂ ਨਾਲ, ਇਸ ਚੀਜ਼ ਦੇ ਉੱਪਰ ਫਾਈਟ ਹੋਵੇ ਇਹਨਾਂ ਨਾਲ ਕਿ ਵੀ ਗਵਰਨਮੈਂਟ ਇਸ ਕੰਟਰੀ 'ਚ ਇਹ ਕੰਮ ਨਹੀਂ ਕਰ ਸਕਦੀ, ਇਹ ਸਾਨੂੰ ਤੁਸੀਂ ਇਗਨੋਰ ਕਰਕੇ ਨਹੀਂ ਚੱਲ ਸਕਦੇ। ਉੱਥੇ ਫਿਰ ਹਰ ਵਾਰ ਕੋਸ਼ਿਸ਼ ਕੀਤੀ ਆ, ਸੱਚ ਤੇ ਗੁਰੂ ਨੂੰ ਹਾਜ਼ਰ ਨਾਜ਼ਰ ਸਮਝ ਕੇ ਕਹਿੰਦੇ ਕਿ ਆਵਾਜ਼ ਹਰ ਇੱਕ ਲਈ ਉਠਾਈ ਹੈ ਤੇ ਹਰ ਇੱਕ ਲਈ। ਕਈ ਵਾਰ ਤੁਸੀਂ ਇੱਦਾਂ ਹੁੰਦਾ 10 ਕਹੇ 4, 5, 6 ਤਾਂ ਠੀਕ ਹੁੰਦੇ ਆ ਕਿ ਨਹੀਂ?
ਜੀ।
ਸੋ ਜਿੰਨਾ ਚਿਰ ਤੱਕ ਤੁਸੀਂ ਉਹਨਾਂ ਕੰਟਰੀਆਂ ਦੇ ਵਿੱਚ ਆਪਣੀ ਹੋਂਦ ਨੂੰ ਬਰਕਰਾਰ ਰੱਖੋਗੇ, ਗਵਰਨਮੈਂਟ ਤੁਹਾਨੂੰ ਸੁਣੂਗੀ।
ਤੁਸੀਂ ਇਮੀਗ੍ਰੇਸ਼ਨ ਦੀ ਗੱਲ ਕੀਤੀ ਤਾਂ ਮੈਂ ਫਲਾਈਟ ਦੇ ਵਿੱਚ ਕੁਝ ਕਬੱਡੀ ਦੇ ਪਲੇਅਰਾਂ ਦੇ ਮੂੰਹੋਂ ਗੱਲ ਸੁਣਦਾ ਸੀ, ਕਹਿੰਦੇ ਦਲਜੀਤ ਭਾਜੀ ਗਿੱਲਾ ਗਿੱਲਾ ਪਾਸਪੋਰਟ ਫੜਾ ਦਿੰਦੇ ਆ ਵੀਜ਼ੇ ਵਾਲਾ। ਤੁਹਾਡੀ ਇਮੀਗ੍ਰੇਸ਼ਨ ਦੇ ਵਿੱਚ ਕੀ ਇਹੋ ਜਿਹੀ ਸੈਟਿੰਗ ਹੈਗੀ ਹੈ ਵੀ ਜਿਹੜਾ ਤੁਹਾਡੇ ਤੋਂ ਇੰਨਾ ਟਰਸਟ ਕਰਦੇ ਆ?
ਦੇਖੋ ਜੀ, ਉਹ ਸਿਸਟਮ ਆ ਜਿਹੜੇ ਆ ਗੋਰਿਆਂ ਦੇ, ਜੇ ਤੁਸੀਂ ਉਸ ਸਿਸਟਮ ਨੂੰ ਸਹੀ ਸਿਸਟਮ ਨਾਲ ਵਰਤੋ। ਮੈਂ ਸਭ ਤੋਂ ਪਹਿਲਾਂ ਇਹ ਸ਼ੁਰੂ ਕੀਤਾ ਸੀ ਨਿਊਜ਼ੀਲੈਂਡ ਦੇ ਵਿੱਚ 2000 3 ਕੁ ਦੀਆਂ ਗੱਲਾਂ ਜਦੋਂ ਇਹ ਸ਼ੁਰੂ ਕੀਤਾ, ਅਸੀਂ ਉਹਨਾਂ ਨੂੰ ਇਹ ਕਿਹਾ ਕਿ ਤੁਸੀਂ ਸਾਨੂੰ ਇੱਕ ਜਣੇ ਨੂੰ ਵੀਜ਼ਾ ਦਿਓ, ਉਹ ਵਾਪਸ ਚਲੇ ਜਾਊ ਤਾਂ ਦੂਜੇ ਨੂੰ ਵੀਜ਼ਾ ਦਿਓ। ਤੇ ਐਸਾ ਟਾਈਮ ਆਇਆ ਕਿ ਉਹਨਾਂ ਨੇ ਮੁੜ ਕੇ ਸਾਨੂੰ 30 30, 40 40, 50 50 ਵੀਜ਼ੇ ਹੋਣੇ। ਅਸੀਂ ਜਦੋਂ ਉਹਨੇ ਵਾਪਸ ਚੱਲ ਜਾਣਾ, ਅਸੀਂ ਨਾਲ ਹੀ ਲਿਸਟ ਉਹਨਾਂ ਨਾਲ ਸਾਂਝੀ ਕਰਨੀ ਕਿ ਇਹ ਬੰਦੇ ਇੰਨੇ ਆਏ ਸੀ, ਇੰਨੀ ਤਰੀਕ ਨੂੰ ਚਲੇ ਗਏ। ਤੇ ਕੋਈ ਸਮਾਂ ਇਹੋ ਜਿਹਾ ਵੀ ਆਇਆ ਕਿ ਜਦੋਂ ਦੋ ਚਾਰ ਬੰਦੇ ਜਿਹੜੇ ਉਹਨਾਂ ਨੇ ਜਾ ਕੇ ਉੱਥੇ ਜੰਪ ਵੀ ਕੀਤਾ, ਤੇ ਜਦੋਂ ਸਾਨੂੰ ਇਮੀਗ੍ਰੇਸ਼ਨ ਨੇ ਇਨਫੋਰਮ ਕੀਤਾ ਕਿ ਉਹ 'ਚ ਸਾਡੀ ਹੈਲਪ ਕਰੋ, ਤਾਂ ਅਸੀਂ ਆਪ ਹੀ ਆਪਣੀ ਕਮਿਊਨਿਟੀ ਨੂੰ ਕਹਿ ਕੇ ਉਹਨਾਂ ਨੂੰ ਕਿਹਾ ਕਿ ਆਪਾਂ ਆਹ ਕੰਟਰੀ 'ਚ ਕਰਾਂਗੇ, ਹਰ ਇੱਕ ਲਈ ਪ੍ਰੋਬਲਮ ਖੜੀ ਹੋਊਗੀ।
ਬੰਦੇ ਵਾਪਸ ਭੇਜੋ।
ਸੋ ਆਪਾਂ ਲਈ ਬੈਸਟ ਹੈ ਕਿ ਆਪਾਂ ਇਸ ਸਿਸਟਮ ਨੂੰ ਸਿਸਟਮ ਦੇ ਤੌਰ ਤੇ ਵਰਤੀਏ। ਜੇ ਇਮੀਗ੍ਰੇਸ਼ਨ ਸਾਨੂੰ ਵੀਜ਼ਾ ਨਾ ਦੇਵੇ, ਅਸੀਂ ਲੜ ਸਕਦੇ ਹਾਂ, ਪਰ ਜੇ ਆਪਾਂ ਉਹਨੂੰ ਬਰੀਚ ਕਰਾਂਗੇ ਤਾਂ ਅਸੀਂ ਉਹਨਾਂ ਨਾਲ ਫਾਈਟ ਨਹੀਂ ਕਰ ਸਕਦੇ।
ਬਿਲਕੁਲ ਠੀਕ ਆ।
ਸੋ ਇਸ ਕਰਕੇ ਤੁਸੀਂ ਜੈਨੂਅਨ ਜਿਹੜੇ ਉਹਨਾਂ ਨੂੰ ਆਪਾਂ ਪ੍ਰੋਬਲਮ ਨਾ ਆਉਣ ਦਈਏ। ਸੋ ਮੈਂ ਪਿਛਲੇ ਦਿਨੀ ਜਦੋਂ ਮਿਨਿਸਟਰ ਦੇ ਨਾਲ ਬੈਠਾ, ਮੈਂ ਫਿਰ ਇਹੀ ਗੱਲ ਉਹਦੇ ਨਾਲ ਕੀਤੀ ਸੀ ਕਿ ਕਈ ਲੋਕ ਜੈਨੂਅਨ ਜਿਹੜੇ ਆ ਸਾਡੀ ਕਮਿਊਨਿਟੀ ਚੋਂ ਆ ਰਹੀਆਂ ਕਿ ਉਹ ਵੀ ਸਫਰ ਹੋ ਰਹੇ। ਤਾਂ ਉਹਨੇ ਇਹ ਕਿਹਾ ਸੀ ਕਿ ਇੱਕ ਟਾਈਮ ਆਉਂਦਾ ਕਿ ਜਦੋਂ ਅਸੀਂ ਗੇਟ ਖੋਲ੍ਹਦੇ ਹਾਂ ਤਾਂ ਫਲੱਡ ਸੀ, ਸਾਰੇ ਆਏ, ਉਹਦੇ 'ਚ ਬਹੁਤ ਕੰਮ ਗਲਤ ਹੋਏ। ਫਿਰ ਉਦੋਂ ਇੱਕਦਮ ਫਿਰ ਇਹ ਹੁੰਦਾ ਕਿ ਇਹਨੂੰ ਰੋਕਣ ਲਈ ਇੱਕਦਮ ਸਾਰੇ ਰੋਕ ਦਿਓ, ਉਹ 'ਚ ਜੈਨੂਅਨ ਵੀ ਰਗੜੇ ਗਏ। ਤੇ ਹੁਣ ਗਾਂਹ ਇਹੋ ਜਿਹਾ ਕੋਈ ਸਟੈਪ ਲਿਆ ਜਾਵੇ ਵੀ ਗਾਂਹ ਤੋਂ ਆਪਾਂ ਜਿਹੜਾ ਜੇ ਤੁਸੀਂ ਸਿਸਟਮ ਨੂੰ ਸਿਸਟਮ ਦੇ ਤੌਰ ਤੇ ਵਰਤੋਗੇ, ਉਹ ਕੰਟਰੀ ਤੁਹਾਡੇ ਨਾਲ ਆਲਵੇਜ਼, ਮੈਂ ਤਾਂ ਇਹ ਚੀਜ਼ ਫਾਈਂਡ ਕੀਤੀ ਹੈ ਕਿ ਉਹ ਆਲਵੇਜ਼ ਤੁਹਾਡੇ ਨਾਲ ਚੱਲਣ ਲਈ ਤਿਆਰ ਹੈ, ਜੇ ਸਿਸਟਮ ਨੂੰ ਸਿਸਟਮ ਸਮਝ ਕੇ ਚੱਲਣ।
ਤੁਹਾਡੇ ਕੋਲੋਂ ਮਸ਼ਵਰਾ ਵੀ ਲੈਂਦੇ ਆ? ਤੁਹਾਡੇ ਕੋਲ ਕੋਈ ਅਧਿਕਾਰਿਕ ਤੌਰ ਤੇ ਵੀ ਡੈਜ਼ਿਗਨੇਸ਼ਨ ਹੈ ਸਰਕਾਰ ਦੇ ਅੰਦਰ ਜਾਂ ਕਿਸ ਤਰ੍ਹਾਂ ਤੁਹਾਡੇ ਕੋਲੋਂ ਐਡਵਾਈਸ ਕਿਵੇਂ ਲੈਂਦੇ ਫਿਰ ਉਹ?
ਜੀ ਬਿਲਕੁਲ, ਕਿਉਂਕਿ ਜਿਹੜਾ ਇਸ ਵੇਲੇ ਇੱਕ ਫੇਥ ਬੇਸਡ ਗਰੁੱਪ, ਜਿਵੇਂ ਕਿ ਆਪਾਂ ਉਹ 'ਚ ਕਹਿ ਲਈਏ ਹਿੰਦੂ, ਮੁਸਲਿਮ, ਸਿੱਖ, ਕ੍ਰਿਸਚੀਅਨ, ਬੁੱਧਿਸਟ, ਇਹ ਇੱਕ ਪੈਨਲ ਸਾਡਾ ਬਣਿਆ ਹੋਇਆ। ਉਹਦੇ ਵਿੱਚ ਇਮੀਗ੍ਰੇਸ਼ਨ ਮੈਟਰ ਤੇ ਨਾਰਮਲੀ ਮੈਂ ਹੀ ਸਾਰੀਆਂ ਕਮਿਊਨਿਟੀਆਂ ਵੱਲੋਂ ਜਿਹੜੀ ਉੱਥੇ ਜਾ ਕੇ ਉਹ ਗੱਲ ਉਹਨਾਂ ਨਾਲ ਉਹ ਉਸ ਫੇਥ ਬੇਸਡ ਆਰਗੇਨਾਈਜੇਸ਼ਨ ਵੱਲੋਂ ਕਰਦੇ ਸੀ। ਤੇ ਇਹ 'ਚ ਕੋਈ ਸ਼ੱਕ ਨਹੀਂ ਕਿ ਜਿੰਨੀਆਂ ਪਾਲਿਸੀਜ਼, ਇੱਕ ਨਹੀਂ ਜਿੰਨੀਆਂ ਵੀ ਪਾਲਿਸੀਜ਼ ਬਣ ਰਹੀਆਂ, ਉਹਨਾਂ ਦੇ ਉੱਪਰ ਜਿਹੜੀ ਆ ਜਨਰਲ ਡਿਸਕਸ਼ਨ ਜਿਹੜੀ ਆ ਉਹ ਸਾਰੇ ਗਰੁੱਪਾਂ ਦੇ ਵਿੱਚ ਜਿਹੜੀ ਆ ਉਹ ਸਾਡੇ ਨਾਲ ਜਿੱਦਾਂ ਚੱਲਦੀ ਹੈ। ਤੇ ਅਸੀਂ ਉਹਨਾਂ ਨੂੰ ਐਡਵਾਈਸ ਵੀ ਕਰਦੇ ਹਾਂ ਕਿ ਸਾਡੀ ਪਾਲਿਸੀ ਬਣਨੀ ਤੇ ਜੇ ਸਾਨੂੰ ਹੀ ਨਾ ਪਤਾ ਹੋਵੇ ਕਿ ਸਾਨੂੰ ਚਾਹੀਦਾ ਕੀ ਆ, ਤਾਂ ਪਾਲਿਸੀ ਸਾਡੇ ਤੇ ਥੋਪੋਗੇ। ਜਿਵੇਂ ਕਿ ਇਹ ਹੁਣ ਪਾਲਿਸੀਆਂ, ਰੀਸੈਂਟ ਪਾਲਿਸੀਆਂ ਆਈਆਂ ਜਦੋਂ ਬਹੁਤ ਵੱਡੀ ਗਿਣਤੀ 'ਚ RV 21 ਦੇ ਵਿੱਚ ਲੋਕ ਪੱਕੇ ਹੋਏ ਆ। ਇਹ ਪਾਲਿਸੀ ਜਿਹੜੀ ਆ, ਇਹ 6 ਪਾਲਿਸੀਆਂ ਜਸਿੰਡਾ ਆਰਡਨ ਦੇ ਨਾਲ ਅਸੀਂ 1 ਘੰਟਾ ਬੈਠ ਕੇ ਇਹ ਗੱਲ ਕੀਤੀ ਸੀ ਉਹਦੇ ਨਾਲ। ਤੇ ਉਹਦੇ 'ਚ ਅਸੀਂ ਸਾਰੇ ਗ੍ਰੰਥੀਆਂ ਦਾ ਵੀ ਉਹਨਾਂ ਦਾ ਜ਼ਿਕਰ ਕੀਤਾ ਸੀ ਕਿ ਦੇਖੋ ਆਏ ਇਸ ਕੰਟਰੀ ਦੇ ਵਿੱਚ, ਇਹ ਇਹਨਾਂ ਨੇ ਉਸ ਸਮੇਂ ਜਦੋਂ ਕੰਟਰੀ ਨੂੰ ਲੋੜ ਸੀ, ਆਸਟ੍ਰੇਲੀਆ ਨੇ ਉਸ ਟਾਈਮ ਦੇ ਉੱਪਰ ਜਿਨ੍ਹਾਂ ਨੇ ਸਪੋਰਟ ਕੀਤੀ ਆ ਫੂਡ ਪਾਰਸਲ ਵਾਸਤੇ, ਉਹਨਾਂ ਨੂੰ ਉਹਨਾਂ ਨੇ ਇੰਗਲਿਸ਼ ਟੈਸਟ ਮਾਫ ਕੀਤਾ ਸੀ ਸਿਟੀਜ਼ਨ ਵਾਸਤੇ। ਮੈਂ ਉਹਦੀ ਐਗਜ਼ਾਮਪਲ ਦਿੱਤੀ ਸੀ ਕਿ ਆਪਣੀ ਕੰਟਰੀ ਕੀ ਦੇ ਰਹੀ ਆ, ਵੀ ਤੁਸੀਂ ਸਾਨੂੰ ਕੁਝ ਨਹੀਂ ਚਾਹੀਦਾ, ਅਸੀਂ ਤਾਂ ਸਿਟੀਜ਼ਨ ਇਸ ਕੰਟਰੀ ਦੇ, ਪਰ ਜਿਹੜੇ ਸਾਡੇ ਲਈ ਇਸ ਕੰਟਰੀ ਦੇ ਵਿੱਚ ਪ੍ਰੂਵ ਕਰ ਗਏ ਕਿ ਅਸੀਂ ਇਸ ਦੇਸ਼ ਦੇ ਅੱਛੇ ਨਾਗਰਿਕ ਹਾਂ, ਉਹਨਾਂ ਲਈ ਕੁਝ ਕਰੀਏ। ਤੇ ਪ੍ਰਧਾਨ ਮੰਤਰੀ ਨੇ ਕਿਹਾ ਸੀ ਬਹੁਤ ਵੱਡਾ ਡਿਸੀਜਨ ਹੈ। ਤੇ ਮੈਨੂੰ ਇਹ ਤਿੰਨ ਮਿਨਿਸਟਰ ਹੁਣ ਤੱਕ ਕਹਿ ਚੁੱਕੇ ਆ ਵੀ ਤੁਸੀਂ ਪਤਾ ਨਹੀਂ ਕੀ ਪ੍ਰਾਈਮ ਮਿਨਿਸਟਰ ਨੂੰ ਪੜ੍ਹਾਇਆ, ਉਹ ਤਿੰਨ ਵਾਰ ਕੈਬਨਿਟ ਦੇ ਵਿੱਚ ਉਹਨੇ ਪਾਲਿਸੀ ਡਿਸਕਸ ਕਰਕੇ ਪਾਸ ਕਰਵਾਈ।